ਕੈਪਟਨ ਅਮਰਿੰਦਰ ਸਿੰਘ ਲੋਚਦੇ ਨੇ congress ਦੇ ਵਿੱਚ ਆਉਣਾ, ਇਹ ਚਰਚਾਵਾਂ ਨੇ। ਬੁੱਧੀਜੀਵੀ, ਸਿਆਸਤ ਦੇ ਪ੍ਰੇਰਕ ਜਾਂ ਵਿਸ਼ਲੇਸ਼ਕ ਇਹ ਗੱਲਾਂ ਕਰਦੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਹੁਣ ਹੋਰ ਕੋਈ ਵਿਕਲਪ ਨਹੀਂ ਰਹਿ ਗਿਆ। ਕੈਪਟਨ ਅਮਰਿੰਦਰ ਸਿੰਘ ਅਸਲ ਦੇ ਵਿੱਚ ਆਦੀ ਸਨ ਖੁੱਲ੍ਹੇ ਅੰਬਰਾਂ ਦੇ ਵਿੱਚ ਉੱਡਣ ਦੇ, ਆਪਣੇ ਖੰਭ ਫੈਲਾ ਕੇ ਉੱਡਣ ਦੇ, ਪਰ ਹੁਣ ਬੀਜੇਪੀ ਦੇ ਅਨੁਸ਼ਾਸਨ ਦੇ ਵਿੱਚ ਉਹ ਕੇਜ ਦੇ ਵਿੱਚ, ਇੱਕ ਪਿੰਜਰੇ ਦੇ ਵਿੱਚ ਬੰਦ ਪੰਛੀ ਜਿਹਾ ਮਹਿਸੂਸ ਕਰਦੇ ਹੋਣਗੇ। ਇਹ ਵੀ ਚਰਚਾਵਾਂ ਨੇ। ਚਰਚਾਵਾਂ ਕੀ, ਇਨਫੈਕਟ ਪ੍ਰਤੀਤ ਹੋ ਰਿਹਾ ਜਦੋਂ ਕੈਪਟਨ ਅਮਰਿੰਦਰ ਸਿੰਘ ਇੱਥੋਂ ਤੱਕ ਕਹਿੰਦੇ ਆ ਕਿ ਪਟਿਆਲੇ ਉਹਨਾਂ ਦੇ ਆਪਣੇ ਹਲਕੇ 'ਚ ਕੀ ਕਰਨਾ ਹੁੰਦਾ, ਕਿਹਨੂੰ ਨਿਯੁਕਤ ਕਰਨਾ ਹੁੰਦਾ, ਇਹਦੇ ਬਾਰੇ ਕੋਈ ਮਸ਼ਵਰਾ ਕੈਪਟਨ ਅਮਰਿੰਦਰ ਸਿੰਘ ਕੋਲੋਂ ਨਹੀਂ ਲਿਆ ਜਾਂਦਾ। ਬੀਜੇਪੀ ਦੇ ਆਪਣੇ ਲੀਡਰ ਜਦੋਂ ਕੈਪਟਨ ਅਮਰਿੰਦਰ ਸਿੰਘ ਬਾਰੇ ਗੱਲ ਕਰਦੇ ਆ, ਸਤਿਕਾਰ ਤਾਂ ਪੂਰਾ ਦਿੰਦੇ ਆ, ਪਰ ਸਿਆਸੀ ਤੌਰ ਤੇ ਕੋਈ ਇੰਟਰਸਟਿੰਗ ਜਵਾਬ ਜਾਂ ਕੋਈ ਸਟੀਕ ਜਵਾਬ ਨਹੀਂ ਦਿੰਦੇ, ਜਿਸ ਤੋਂ ਐ ਲੱਗਦਾ ਹੈ ਕਿ ਸ਼ਾਇਦ ਬੀਜੇਪੀ ਦੇ ਬਾਕੀ ਲੀਡਰ ਵੀ ਬਹੁਤੇ ਸੀਰੀਅਸ ਨਹੀਂ ਹੈ ਕੈਪਟਨ ਅਮਰਿੰਦਰ ਸਿੰਘ ਦੇ ਭਵਿੱਖ ਨੂੰ ਲੈ ਕੇ, ਜਾਂ ਬਹੁਤੇ ਨਾਨ ਸੀਰੀਅਸ ਨੇ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ congress ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਇਹਦਾ ਕਿਤੇ ਨਾ ਕਿਤੇ ਇੱਕ ਹੋਰ ਸੁਨੇਹਾ, ਇੱਕ ਹੋਰ ਝਲਕ ਸੁਖਜਿੰਦਰ ਰੰਧਾਵਾ ਦੇ ਮੂੰਹੋਂ ਪੈਂਦੀ ਨਜ਼ਰ ਆਈ ਹੈ ਇੱਕ ਇੰਟਰਵਿਊ ਦੇ ਵਿੱਚ। ਸੁਖਜਿੰਦਰ ਰੰਧਾਵਾ ਨੇ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਨੂੰ ਲੈ ਕੇ ਇਹ ਆਖਿਆ ਸੀ ਕਿ ਉਹ welcome ਕਰਨਗੇ। ਕੈਪਟਨ ਅਮਰਿੰਦਰ ਸਿੰਘ ਬਾਰੇ ਸੁਖਜਿੰਦਰ ਰੰਧਾਵਾ ਨੇ ਆਖਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਵਧੀਆ ਸ਼ਾਸਕ ਸਨ, ਉਹਨਾਂ ਦੀਆਂ ਸਿਫਤਾਂ ਕਰ ਰਹੇ ਸਨ। ਇਹ ਉਹੀ ਸੁਖਜਿੰਦਰ ਰੰਧਾਵਾ ਸਨ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਜਦੋਂ congress ਦੀ ਸਰਕਾਰ ਸੀ। ਇਹ ਉਹੀ ਸੁਖਜਿੰਦਰ ਰੰਧਾਵਾ ਨੇ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਸਨ, ਪਰ ਹੁਣ ਉਹੀ ਸੁਖਜਿੰਦਰ ਰੰਧਾਵਾ ਕੈਪਟਨ ਦੀਆਂ ਸਿਫਤਾਂ ਵੀ ਕਰ ਰਹੇ ਸਨ। ਹੁਣ ਦੁਬਾਰਾ ਸੁਖਜਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਇਹ ਆਖਿਆ ਕਿ ਜੇ ਉਹ congress 'ਚ ਵਾਪਸੀ ਕਰਦੇ ਹੈ ਤੇ ਉਹ ਸਵਾਗਤ ਕਰਨਗੇ ਕੈਪਟਨ ਅਮਰਿੰਦਰ ਸਿੰਘ ਦਾ। ਹੁਣ ਜਦੋਂ ਸੁਖਜਿੰਦਰ ਰੰਧਾਵਾ ਦਾ ਇਹ ਬਿਆਨ ਸੁਣਦੇ ਹਾਂ ਤੇ ਉਹਦੇ ਪੈਰਲਲ ਬਿਆਨ ਯਾਦ ਆ ਜਾਂਦਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, congress ਪਾਰਟੀ ਦੇ ਪ੍ਰਧਾਨ ਦਾ। congress ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਦੋਂ ਇਹ ਸਵਾਲ ਕੀਤਾ ਗਿਆ ਕਿ ਕੀ ਕੈਪਟਨ ਅਮਰਿੰਦਰ ਸਿੰਘ ਵਾਪਸ ਆਉਣਗੇ, ਉਹ ਪਹਿਲਾਂ ਹੀ ਅਸਿੱਧੇ ਤੌਰ ਤੇ ਹੀ ਸਹੀ ਪਰ ਨੰਨਾ ਪਾ ਕੇ ਬਹਿ ਜਾਂਦੇ ਸੀ। ਜਦੋਂ ਵੀ ਕਿਤੇ ਸਵਾਲ ਹੁੰਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਦੀ ਚਰਚਾ ਹੋ ਰਹੀ ਹੈ, ਉਹ ਕਹਿੰਦੇ ਇੱਥੇ ਤਾਂ ਉਹ ਆ ਹੀ ਨਹੀਂ ਸਕਦੇ, ਵਾਪਸੀ ਤਾਂ ਉਹ ਕਰ ਹੀ ਨਹੀਂ ਸਕਦੇ, ਕਿਉਂਕਿ ਈਡੀ ਦਾ ਗਲਮਾ, ਈਡੀ ਨੇ ਫਿਰ ਧੌਣ ਤੇ ਗੋਡਾ ਰੱਖ ਦੇਣਾ, ਐਦਾਂ ਦੀਆਂ ਚਰਚਾਵਾਂ ਵੀ ਚੱਲੀਆਂ। ਖੈਰ, ਇਸ ਸਾਰੇ ਕਾਸੇ ਦੇ ਬਾਵਜੂਦ ਭਾਵੇਂ ਰਾਜਾ ਵੜਿੰਗ ਅੰਤ ਦੇ ਵਿੱਚ ਆਹੀ ਕਹਿ ਦਿੰਦੇ ਸੀ ਕਿ ਜੇ ਹਾਈ ਕਮਾਨ ਚਾਹੇ ਤਾਂ ਫਿਰ ਭਾਵੇਂ ਕੁਝ ਹੋ ਸਕਦਾ ਹੈ, ਪਰ ਅਜੇ ਤੱਕ ਕਹਿੰਦੇ ਅਜੇ ਤੱਕ ਕੋਈ ਪ੍ਰੋਗਰਾਮ ਨਹੀਂ ਹੈ। ਪਰ ਦੂਸਰੇ ਪਾਸੇ ਸੁੱਖਜਿੰਦਰ ਰੰਧਾਵਾ ਨੇ ਇੰਨਾ ਟਾਲ ਮਟੋਲ, ਇੰਨਾ ਵਲਵਲੇ ਪਾਉਣ ਦੀ ਲੋੜ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਇੱਕੋ ਵਾਰ ਕਿਹਾ ਜਾਂ ਇੱਕੋ ਗੱਲ ਨੂੰ ਭਾਵੇਂ ਦੁਹਰਾਇਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਦੇ ਉੱਤੇ ਉਹ ਉਹਨਾਂ ਦਾ ਸਵਾਗਤ ਕਰਨਗੇ, ਜਿਸ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ congress ਪਾਰਟੀ ਇਸ ਵੇਲੇ ਵੀ ਇਸ ਮੁੱਦੇ ਉੱਤੇ ਵੀ ਧੜੇਬੰਦੀ ਵਿੱਚ ਹੈ ਕਿ ਇੱਕ ਪਾਸਾ ਕਹਿ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਦਾ ਸਵਾਗਤ ਕਰਾਂਗੇ ਤੇ ਦੂਸਰਾ ਪਾਸਾ ਕਹਿ ਰਿਹਾ ਕਿ ਜੇ ਹਾਈ ਕਮਾਨ ਚਾਹੇਗੀ ਫਿਰ ਅਸੀਂ ਹਾਈ ਕਮਾਨ ਨੂੰ ਆਪਣਾ ਫੈਸਲਾ ਭੇਜਾਂਗੇ, ਫਿਰ ਅਸੀਂ ਹਾਈ ਕਮਾਨ ਨੂੰ ਆਪਣੀ ਗੱਲ ਦੱਸਾਂਗੇ, ਭਾਵੇਂ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਨੂੰ ਲੈ ਕੇ ਕੋਈ ਸਿੱਧਾ ਜਵਾਬ ਦੇਣ ਲਈ ਤਿਆਰ ਨਹੀਂ ਹੈ। ਜਿਸ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ congress ਪਾਰਟੀ ਅਜੇ ਵੀ ਕੁਝ ਮਸਲਿਆਂ ਦੇ ਉੱਤੇ ਵੱਖੋ ਵੱਖ ਚੱਲ ਰਹੀ ਹੈ। ਖੈਰ, ਹੁਣ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਹੁੰਦੀ ਹੈ ਕਿ ਨਹੀਂ ਹੁੰਦੀ, ਸੁੱਖਜਿੰਦਰ ਰੰਧਾਵਾ ਨੇ ਭਾਵੇਂ ਇੱਕ ਹੋਰ ਵਾਰ ਮਾੜਾ ਜਿਹਾ ਹੋਕਾ ਦੇ ਦਿੱਤਾ, ਮਾੜੀ ਜਿਹੀ ਚੁੰਡੀ ਵੱਢ ਦਿੱਤੀ ਹੈ ਦੁਬਾਰੇ। ਹੁਣ ਕੀ ਕੁਝ ਹੋਊਗਾ ਉਹ ਸਮੇਂ ਤੇ ਮੈਂ ਅਸਰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।